ਸਤਿਕਾਰਯੋਗ ਸਾਰੇ ਪੰਜਾਬ ਵਾਸੀ ਵੀਰੋ ਭੈਣੋ, ਸਭ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ, ਆਇਰਨ ਲੇਡੀ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਦਾ 15 ਜਨਵਰੀ 1956 ਨੂੰ ਜਨਮ ਹੋਇਆ ਔਰ ਉਹਨਾਂ ਦਾ ਜਨਮ ਦਿਵਸ ਜੋ ਹੈ, ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਦੇਸ਼ ਦੇ ਵਿੱਚ ਜਨ ਕਲਿਆਣ ਦਿਵਸ ਵਜੋਂ ਮਨਾਇਆ ਜਾ ਰਿਹਾ। ਚਾਰ ਵਾਰ ਮੁੱਖ ਮੰਤਰੀ ਬਣ ਕੇ ਇਸ ਉੱਤਰ ਪ੍ਰਦੇਸ਼ ਦੇ ਅੰਦਰ ਜੋ ਗਰੀਬਾਂ ਦੇ ਭਲੇ ਲਈ, ਸਟੇਟ ਦੀ ਤਰੱਕੀ ਲਈ, ਵਿਕਾਸ ਲਈ ਉਹਨਾਂ ਨੇ ਜੋ ਕੰਮ ਕੀਤੇ, ਉੱਤਰ ਪ੍ਰਦੇਸ਼ ਐਸਾ ਪਹਿਲਾ ਸੂਬਾ ਬਣਿਆ ਜਿੱਥੇ ਉਹਨਾਂ ਨੇ ਐਸੀਆਂ ਸੜਕਾਂ ਬਣਾਈਆਂ, ਐਕਸਪ੍ਰੈਸ ਵੇ, ਕਿ ਜਿਨ੍ਹਾਂ ਸੜਕਾਂ ਤੇ ਜਹਾਜ਼ ਲੈਂਡ ਕੀਤਾ ਜਾ ਸਕਦਾ। ਦੇਸ਼ ਦਾ ਪਹਿਲਾ ਮੁੱਖ ਮੰਤਰੀ ਜਿਨੇ ਇੱਕ ਕ੍ਰਾਂਤੀ ਕਰਕੇ ਦਿਖਾਈ। ਔਰ ਇਸ ਤੋਂ ਇਲਾਵਾ ਲੱਖਾਂ ਏਕੜ ਜ਼ਮੀਨ ਬੇਜ਼ਮੀਨੇ ਗਰੀਬਾਂ ਨੂੰ ਦਿੱਤੀ, ਵੰਡੀ ਸਰਕਾਰ ਦੀ। ਔਰ ਗੁਰੂ ਰਵਿਦਾਸ ਜੀ ਦੇ ਨਾਂ ਤੇ ਜ਼ਿਲ੍ਹਾ ਬਣਾਇਆ, ਪਾਰਕ ਬਣਾਇਆ, ਗੰਗਾ ਦੇ ਉੱਪਰ ਪੁਲ ਬਣਾਇਆ, ਗੁਰੂ ਰਵਿਦਾਸ ਜੀ ਦੇ ਨਾਂ ਤੇ ਗੇਟ ਬਣਵਾਇਆ, ਸਾਹਿਬ ਕਾਂਸ਼ੀ ਰਾਮ ਜੀ ਦੇ ਨਾਂ ਤੇ ਜ਼ਿਲ੍ਹਾ ਬਣਵਾਇਆ, ਮੈਡੀਕਲ ਕਾਲਜ ਬਣਵਾਇਆ, ਡਾਕਟਰ ਅੰਬੇਡਕਰ ਦੇ ਨਾਂ ਤੇ ਜ਼ਿਲ੍ਹਾ, ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ ਜ਼ਿਲ੍ਹਾ, ਬੁੱਧਾ ਦੇ ਨਾਂ ਤੇ ਬੜਾ ਵੱਡਾ ਸਰਕਟ ਔਰ ਨੋਇਡਾ, ਗ੍ਰੇਟ ਨੋਇਡਾ ਦਾ ਡਿਵੈਲਪਮੈਂਟ। ਪੂਰੇ ਉੱਤਰ ਪ੍ਰਦੇਸ਼ ਦੇ ਅੰਦਰ ਬੈਕਵਰਡ ਕਲਾਸਾਂ ਨੂੰ 27% ਮੰਡਲ ਕਮਿਸ਼ਨ ਲਾਗੂ ਕਰਕੇ ਹਿੱਸਾ ਔਰ ਬੇਘਰਿਆਂ ਨੂੰ ਪੱਕੇ ਮਕਾਨ ਬਿਹਤਰੀਨ ਬਣਾ ਕੇ ਦਿੱਤੇ। ਪਿੰਡ ਪੱਧਰ ਤੱਕ 1.25 ਲੱਖ ਸਫਾਈ ਕਰਮਚਾਰੀਆਂ ਦੀ ਭਰਤੀ ਕੀਤੀ, ਲੱਖਾਂ ਨੌਜਵਾਨਾਂ ਨੂੰ ਰੁਜ਼ਗਾਰ ਦੇ ਪ੍ਰਬੰਧ ਕਰਕੇ ਦਿੱਤੇ। ਔਰ ਜੋ ਅਨਿਆਂ, ਅਤਿਆਚਾਰ ਔਰ ਉੱਤਰ ਪ੍ਰਦੇਸ਼ ਲਾਅ ਐਂਡ ਆਰਡਰ ਦੀ ਸਮੱਸਿਆ ਸੀ, 1,45,000 ਗੁੰਡੇ ਫੜ ਕੇ ਜੇਲ੍ਹਾਂ ਵਿੱਚ ਭੇਜੇ, ਤੋਂ ਉੱਤਰ ਪ੍ਰਦੇਸ਼ ਜੰਗਲ ਰਾਜ ਤੋਂ ਮੰਗਲ ਰਾਜ ਵਿੱਚ ਬਦਲਿਆ। ਤਰੱਕੀ, ਵਿਕਾਸ, ਖੁਸ਼ਹਾਲੀ, ਆਤਮ ਨਿਰਭਰਤਾ, ਸਾਂਝੀਵਾਲਤਾ ਦਾ ਝੰਡਾ ਬੁਲੰਦ ਕੀਤਾ। ਅਸੀਂ ਆਪਣੀ ਉਸ ਹਰਮਨ ਪਿਆਰੀ ਨੇਤਾ ਦਾ ਜਨਮ ਦਿਹਾੜਾ 15 ਜਨਵਰੀ ਨੂੰ ਮਨਾ ਰਹੇ ਹਾਂ, ਜਿਨੇ ਆਪਣੀ ਪੂਰੀ ਜ਼ਿੰਦਗੀ ਹਜ਼ਾਰਾਂ ਸਾਲਾਂ ਦੇ ਗੁਲਾਮਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਤੋੜਨੇ ਨੂੰ ਸਮਰਪਿਤ ਕਰ ਦਿੱਤੀ। ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੂੰਗਾ, ਜਲੰਧਰ ਜ਼ੋਨ ਦਾ ਪ੍ਰੋਗਰਾਮ ਅਲਾਵਲਪੁਰ 'ਚ ਰੱਖਿਆ, ਹੁਸ਼ਿਆਰਪੁਰ ਜ਼ੋਨ ਦਾ ਪ੍ਰੋਗਰਾਮ ਗੜ੍ਹਸ਼ੰਕਰ 'ਚ ਰੱਖਿਆ, ਲੁਧਿਆਣਾ ਜ਼ੋਨ ਦਾ ਪ੍ਰੋਗਰਾਮ ਲੁਧਿਆਣੇ ਵਿੱਚ ਰੱਖਿਆ ਔਰ ਪਟਿਆਲਾ ਜ਼ੋਨ ਦਾ ਪ੍ਰੋਗਰਾਮ ਸ਼ੇਰਪੁਰ ਦੇ ਵਿੱਚ ਰੱਖਿਆ। ਇਸ ਤਰ੍ਹਾਂ ਆਪਣੇ ਆਪਣੇ ਖੇਤਰਾਂ 'ਚ ਵੱਧ ਚੜ੍ਹ ਕੇ ਸ਼ਾਮਲ ਹੋਣ ਔਰ ਆਪਣੇ ਹਰਮਨ ਪਿਆਰੇ ਨੇਤਾ ਦੇ ਕੀਤੇ ਕੰਮਾਂ ਤੋਂ ਪ੍ਰੇਰਣਾ ਲੈ ਕੇ 2027 'ਚ ਅਸੀਂ ਪੰਜਾਬ ਦੇ ਵਿੱਚ ਵੀ ਆਪਣੀ ਸਰਕਾਰ ਬਣਾਉਣ ਵੱਲ ਨੂੰ ਵਧੀਏ। ਅੱਜ ਮੈਂ ਅਲਾਵਲਪੁਰ ਦੇ ਵਿੱਚ ਪ੍ਰੋਗਰਾਮ ਦੀ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਆਇਆ। ਕੱਲ੍ਹ ਨੂੰ ਇੱਥੇ ਮੁੱਖ ਮਹਿਮਾਨ ਹੋਣਗੇ ਪਾਰਟੀ ਦੇ ਸੈਂਟਰਲ ਕੋਆਰਡੀਨੇਟਰ ਮਾਨਯੋਗ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਸਾਹਿਬ। ਤੋਂ ਪ੍ਰੋਗਰਾਮ ਦੀਆਂ ਤਿਆਰੀਆਂ ਚੱਲ ਰਹੀਆਂ। ਸਾਡੇ ਸਟੇਟ ਜਨਰਲ ਸੈਕਟਰੀ ਔਰ ਜ਼ੋਨ ਕੋਆਰਡੀਨੇਟਰ ਐਡਵੋਕੇਟ ਬਲਵਿੰਦਰ ਜੀ, ਇੰਜੀਨੀਅਰ ਜਸਵੰਤ ਰਾਏ ਜੀ ਸਾਡੇ ਸਟੇਟ ਦੇ ਸੈਕਟਰੀ, ਔਰ ਇਸ ਵਿਧਾਨ ਸਭਾ ਦੇ ਜਿਹੜੇ ਇੰਚਾਰਜ ਆ ਸਰਦਾਰ ਬਲਦੇਵ ਸਿੰਘ ਜੀ, ਮਦਨ ਮੱਦੀ ਜੀ ਜਿਹੜੇ ਸਾਡੇ ਸਹਿ ਇੰਚਾਰਜ ਆ, ਔਰ ਇਸ ਹਲਕੇ ਦੇ ਪ੍ਰਧਾਨ ਬਿੱਲਾ ਜੀ, ਸੁਖਵਿੰਦਰ ਜੀ, ਇਹ ਸਾਰੀ ਟੀਮ ਜਿਹੜੀ ਆ ਇੱਥੇ ਹਾਜ਼ਰ ਆ, ਜਿਨ੍ਹਾਂ ਨੇ ਹੁਣ ਤੱਕ ਦੀਆਂ ਤਿਆਰੀਆਂ ਜੋ ਹੈ, ਮੰਚ ਦੀ ਤਿਆਰੀ ਸ਼ੁਰੂ ਹੋ ਗਈ ਆ, ਪੰਡਾਲ ਤਿਆਰ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ, ਮੀਟਿੰਗਾਂ ਵੀ ਇਹਨਾਂ ਨੇ ਕੁਝ ਪਿੰਡਾਂ ਦੇ ਵਿੱਚ ਜਾ ਕੇ ਕਰਨ ਦੇ ਉਪਰਾਲੇ ਕੀਤੇ ਆ। ਔਰ ਮੈਂ ਆਸ਼ਾਵਾਦੀ ਆ ਕਿ ਕੱਲ੍ਹ ਨੂੰ ਜਿੱਥੇ ਜਿੱਥੇ ਵੀ ਪੰਜਾਬ 'ਚ ਪ੍ਰੋਗਰਾਮ ਰੱਖੇ ਆ ਜਨ ਕਲਿਆਣ ਦਿਵਸ ਦੇ, ਭੈਣ ਜੀ ਦੇ ਜਨਮ ਦਿਨ ਤੇ, ਸਾਰੇ ਪ੍ਰੋਗਰਾਮ ਇਤਿਹਾਸਕ ਹੋਣਗੇ। ਅਲਾਵਲਪੁਰ ਦਾ ਪ੍ਰੋਗਰਾਮ ਵੀ ਬੜਾ ਉਤਸ਼ਾਹ ਆ, ਜੋਸ਼ ਆ ਔਰ ਇਤਿਹਾਸਕ ਪ੍ਰੋਗਰਾਮ ਹੋਏਗਾ। ਔਰ ਅਸੀਂ ਸੰਕਲਪ ਲੈ ਕੇ ਜਾਵਾਂਗੇ ਆਪਣੀ ਨੇਤਾ ਦੇ ਜਨਮ ਦਿਨ ਤੇ, ਕਿਉਂਕਿ ਕ੍ਰਾਂਤੀਕਾਰੀ ਲੀਡਰਾਂ ਦੇ ਜਨਮ ਦਿਨ ਕੇਕ ਕੱਟਣ ਲਈ ਨਹੀਂ ਹੁੰਦੇ, ਇਹ ਗੁਲਾਮੀ ਦੇ ਸੰਗਲ ਕੱਟਣੇ ਲਈ ਹੁੰਦੇ। ਤੋ ਕੱਲ੍ਹ ਨੂੰ ਅਸੀਂ ਗੁਲਾਮੀ ਦੇ ਸੰਗਲ ਕੱਟਣ ਦਾ ਸੰਕਲਪ ਲੈ ਕੇ ਅੱਗੇ ਵਧਾਂਗੇ। ਤੋ ਮੈਂ ਆਪਣੀ ਟੀਮ ਨੂੰ ਬੇਨਤੀ ਕਰੂੰਗਾ ਕਿ ਉਹ ਪੂਰੀ ਤਨਦੇਹੀ ਦੇ ਨਾਲ ਤਿਆਰੀਆਂ ਨੂੰ ਅੰਤਮ ਛੋਹਾਂ ਦੇਣ ਲਈ ਲੱਗੇ ਹੋਏ ਆ ਔਰ ਕੱਲ੍ਹ ਨੂੰ ਵੀ ਬਿਹਤਰੀਨ ਪਾਰਟਿਸਪੇਸ਼ਨ ਸਾਰੇ ਪਿੰਡਾਂ ਤੋਂ, ਸ਼ਹਿਰਾਂ ਤੋਂ, ਮੁਹੱਲਿਆਂ ਤੋਂ ਵੱਧ ਚੜ੍ਹ ਕੇ ਪਰਿਵਾਰਾਂ ਸਮੇਤ ਨਿਕਲ ਕੇ ਆਓ। ਇੱਕ ਜਸ਼ਨ ਦੇ ਰੂਪ ਦੇ ਵਿੱਚ ਆਪਾਂ ਇਹ ਰੈਲੀ ਜਿਹੜੀ ਆ ਉਹ ਕੱਲ੍ਹ ਨੂੰ ਕਰਨੀ ਹੈ। ਤੋ ਮੈਂ ਬੇਨਤੀ ਕਰੂੰਗਾ, ਧੰਨਵਾਦ ਵੀ ਕਰੂੰਗਾ ਸਾਰਿਆਂ ਦਾ ਜਿਹੜੇ ਤਿਆਰੀ 'ਚ ਲੱਗੇ ਆ, ਕਿ ਅਸੀਂ ਆਪਣੇ ਨੇਤਾ ਨੂੰ, ਉਹਨਾਂ ਦੇ ਕੀਤੇ ਕੰਮਾਂ ਨੂੰ ਕੱਲ੍ਹ ਨੂੰ ਅਸੀਂ ਜਨਤਾ ਦੇ ਸਾਹਮਣੇ ਰੱਖਣਾ ਔਰ ਉਹਨਾਂ ਦੇ ਕੰਮਾਂ ਤੋਂ ਪ੍ਰੇਰਣਾ ਲੈ ਕੇ ਉਸ ਦਿਸ਼ਾ ਦੇ ਵਿੱਚ ਅਸੀਂ ਅੱਗੇ ਵਧਣਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
जिंदाबाद, जिंदाबाद।
देश की नेता कैसी हो?
मायावती जैसी हो।
देश की नेता कैसी हो?
मायावती जैसी हो।
बहन जी, संघर्ष करो।
हम तुम्हारे साथ हैं।
साहब कांशी राम जी अमर रहे।
अमर रहे, अमर रहे।
डॉक्टर भीमराव अंबेडकर साहब अमर रहे।
अमर रहे, अमर रहे।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
जिंदाबाद, जिंदाबाद।
ਪੰਜਾਬ ਸੰਭਾਲੋ ਮੁਹਿੰਮ ਜਿੰਦਾਬਾਦ!
जिंदाबाद, जिंदाबाद।
ਧੰਨਵਾਦ।